ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸੰਗਤ ਜੀ, ਅੱਜ ਆਪਾਂ Guru Granth Sahib ji ਦੇ ਅੰਗ 815 ਤੋਂ ਲੈ ਕੇ 817 ਤੱਕ ਸਵੈਮਾਨ ਬਾਣੀ ਦੀ ਵਿਚਾਰ ਕਰਦੇ ਹਾਂ ਜੀ। ਆਓ ਆਪਾਂ ਗੁਰਬਾਣੀ ਦੀ ਲੜੀ ਨਾਲ ਜੁੜੀਏ ਸੰਗਤ ਜੀ। ਵਾਹਿਗੁਰੂ ਜੀ। ਬਿਲਾਵਲ ਮਹੱਲਾ ਪੰਜਵਾਂ। ਕਵਨ ਕਵਨ ਨਹੀਂ ਪਤਰਿਆ ਤੁਮਰੀ ਪਰਤੀਤ, ਮਹਾ ਮੋਹਨੀ ਮੋਹਿਆ ਨਰਕ ਕੀ ਰੀਤ। ਮਨ ਖੁਟਹਰ ਤੇਰਾ ਨਹੀਂ ਵਿਸਾਸ, ਤੂੰ ਮਹਾ ਉਦਮਾਦਾ। ਖਰ ਕਾ ਪੈਖਰ ਤੋ ਛੁਟੈ ਜੋ ਊਪਰ ਲਾਦਾ। ਰਹਾਉ। ਹਾਂਜੀ ਸੰਗਤ ਜੀ, ਗੁਰੂ ਅਰਜਨ ਪਾਤਸ਼ਾਹ ਕਹਿੰਦੇ ਨੇ ਕਿ ਹੇ ਮਨ, ਤੇਰੇ ਤੋਂ ਕਿਹਨੇ ਕਿਹਨੇ ਨਹੀਂ ਧੋਖਾ ਖਾਧਾ। ਕਹਿੰਦੇ ਤੂੰ ਮਾਇਆ ਦੇ ਵਿੱਚ ਗਲਤਾਨ ਹੈ, ਤੇ ਜਿਹੜਾ ਮਾਇਆ ਦੇ ਵਿੱਚ ਗਲਤਾਨ ਰਹਿਣਾ, ਇਹ ਰਸਤਾ ਸਿੱਧਾ ਨਰਕਾਂ ਨੂੰ ਜਾਂਦਾ। ਕਹਿੰਦੇ ਹੇ ਮਨ, ਤੇਰੇ ਤੇ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ, ਤੂੰ ਮਾਇਆ ਵਿੱਚ ਮਸਤ ਹੈ। ਜਿਵੇਂ ਕਹਿੰਦੇ ਜਿਹੜਾ ਖੋਤਾ ਹੁੰਦਾ, ਉਹਦੀ ਜਿਹੜੀ ਪਿੱਛੇ ਪਾਇਆ ਹੁੰਦਾ, ਉਹਦੇ ਪੈਰਾਂ 'ਚ ਪੈਖਰ, ਉਹਨੂੰ ਉਦੋਂ ਹੀ ਖੋਲ੍ਹੀਦਾ ਜਦੋਂ ਉਹਦੇ ਉੱਪਰ ਭਾਰ ਲੱਦ ਲਿਆ ਜਾਂਦਾ, ਪਹਿਲਾਂ ਨਹੀਂ ਖੋਲ੍ਹੀਦਾ। ਕਹਿੰਦੇ ਐਵੇਂ ਮਨ ਤੈਨੂੰ ਕਹਿੰਦੇ ਮਸਤ ਨਹੀਂ ਹੋਣ ਦੇਣਾ ਚਾਹੀਦਾ, ਤੈਨੂੰ ਹਮੇਸ਼ਾ ਖਰਮਸਤੀ ਨਹੀਂ ਕਰਦੇ ਰਹਿਣਾ ਚਾਹੀਦਾ। ਜਪ ਤਪ ਸੰਜਮ ਤੁਮ ਖੰਡੇ, ਜਮ ਕੇ ਦੁਖ ਡਾਂਡ। ਸਿਮਰੈ ਨਾਹੀ ਜੋਨ ਦੁਖ, ਨਿਰਲੱਜੇ ਭਾਂਡ। ਕਹਿੰਦੇ ਤੂੰ ਜਪ ਤਪ ਸੰਜਮ, ਇਹ ਕਹਿੰਦੇ ਤੂੰ ਇਹਨਾਂ 'ਚ ਨਹੀਂ ਰਹਿੰਦਾ ਹੈਗਾ, ਇਸੇ ਕਰਕੇ ਫਿਰ ਤੈਨੂੰ ਜਮ ਦਾ ਦੁੱਖ ਸਹਾਰਨਾ ਪੈਂਦਾ। ਕਹਿੰਦੇ ਤੂੰ ਇੰਨੀਆਂ ਅਲੱਗ-ਅਲੱਗ ਜੂਨਾਂ ਦੇ ਵਿੱਚ ਫਿਰਦਾ ਆਇਆ, ਕਹਿੰਦੇ ਹੇ ਬੇਸ਼ਰਮ ਭੰਡ, ਤੈਨੂੰ ਉਹ ਯਾਦ ਨਹੀਂ ਹੈ, ਤੂੰ ਉਹ ਦੁੱਖ ਭੁੱਲ ਗਿਆ ਜਿਵੇਂ ਜੂਨਾਂ 'ਚ ਜਦੋਂ ਕਹਿੰਦੇ ਤੂੰ ਅਲੱਗ-ਅਲੱਗ ਜਨਮ ਲੈਂਦਾ ਆਇਆ। ਹਰ ਸੰਗ ਸਹਾਈ ਮਹਾਮੀਤ, ਤਿਸ ਸਿਉ ਤੇਰਾ ਭੇਦ। ਬੀਦਾ ਪੰਚ ਬਟਵਾਰਈ, ਉਪਜਿਓ ਮਹਾ ਖੇਦ। ਕਹਿੰਦੇ ਉਹ ਪਰਮੇਸ਼ਰ ਜਿਹੜਾ ਤੇਰੇ ਸਦਾ ਦਾ ਮਿੱਤਰ ਆ, ਤੇਰੇ ਸਦਾ ਅੰਗ ਸੰਗ ਆ, ਉਹਦੇ ਤੋਂ ਤੂੰ ਵਿੱਥ ਬਣਾਈ ਹੋਈ ਆ। ਜਿਹੜੇ ਕਹਿੰਦੇ ਤੈਨੂੰ ਪੰਜੇ ਕਾਮਾਦਿਕ ਵੈਰੀ ਅੰਦਰ ਤੈਨੂੰ ਉਹਨਾਂ ਨੇ ਵਸ ਵਿੱਚ ਕੀਤਾ ਹੋਇਆ, ਉਹਨਾਂ ਦਾ ਦੁੱਖ ਸਹਾਰਦਾ। ਨਾਨਕ ਤਿਨ ਸੰਤਨ ਸਰਣਾਗਤੀ, ਜਿਨ ਮਨ ਵਸ ਕੀਨਾ। ਧਨ ਧਨ ਸਰਬਸ ਆਪਣਾ, ਪ੍ਰਭ ਜਨ ਕੋ ਦੀਨਾ।
ਨਾਨਕ ਜੀ ਕਹਿੰਦੇ ਨੇ, ਮੈਂ ਉਹਨਾਂ ਸੰਤ ਜਨਾਂ ਦੀ ਸ਼ਰਨ ਵਿੱਚ ਆਇਆ ਜਿਨ੍ਹਾਂ ਨੇ ਆਪਣੇ ਮਨ ਨੂੰ ਕਾਬੂ ਵਿੱਚ ਕੀਤਾ ਹੋਇਆ, ਜਿਨ੍ਹਾਂ ਨੇ ਪਰਮੇਸ਼ਰ ਦੇ ਉੱਤੋਂ ਆਪਣਾ ਤਨ ਧਨ ਤੇ ਸਭ ਕੁਝ ਵਾਰ ਦਿੱਤਾ ਹੋਇਆ। ਉਹਨਾਂ ਸੰਤ ਜਨਾਂ ਦੀ ਕਹਿੰਦੇ ਮੈਂ ਸ਼ਰਨ ਆਇਆ। ਬਿਲਾਵਲ ਮਹੱਲਾ ਪੰਜਵਾਂ। ਉਦਮ ਕਰਤ ਆਨੰਦ ਭਇਆ, ਸਿਮਰਤ ਸੁਖ ਸਾਰ। ਜਪ ਜਪ ਨਾਮ ਗੋਬਿੰਦ ਕਾ, ਪੂਰਨ ਵਿਚਾਰ। ਚਰਨ ਕਮਲ ਗੁਰ ਕੇ ਜਪਤ, ਹਰ ਜਪ ਹਉ ਜੀਵਾ। ਪਾਰ ਬ੍ਰਹਮ ਆਰਾਧਤੇ, ਮੁਖ ਅੰਮ੍ਰਿਤ ਪੀਵਾ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਜਦੋਂ ਜੀਵ ਪਰਮੇਸ਼ਰ ਦਾ ਨਾਮ ਜਪਣ ਦਾ ਉੱਦਮ ਕਰਦੇ ਨੇ ਤਾਂ ਉਹਨਾਂ ਨੂੰ ਆਨੰਦ ਮਿਲਦਾ ਹੈ। ਉਹਦਾ ਨਾਮ ਚੇਤੇ 'ਚ ਵਸਾਇਆ ਸੁੱਖ ਮਿਲਦੇ ਨੇ। ਕਹਿੰਦੇ ਜਿਹੜੇ ਜੀਵ ਪਰਮੇਸ਼ਰ ਦਾ ਨਾਮ ਜਪਦੇ ਨੇ, ਸਦਾ ਫਿਰ ਉਹਦੀਆਂ ਵਿਚਾਰਾਂ ਕਰਦੇ ਨੇ। ਕਹਿੰਦੇ ਮੈਂ ਗੁਰੂ ਦੇ ਕਮਲ ਵਰਗੇ ਚਰਨਾਂ ਨੂੰ ਆਪਣੇ ਧਿਆਨ 'ਚ ਵਸਾਉਣਾ ਤੇ ਪਰਮੇਸ਼ਰ ਦਾ ਨਾਮ ਜਪ ਕੇ ਹਮੇਸ਼ਾ ਆਤਮਿਕ ਜੀਵਨ ਪਾ ਰਿਹਾ ਹਾਂ। ਪਰਮੇਸ਼ਰ ਦਾ ਨਾਮ ਜਪਿਆਂ ਕਹਿੰਦੇ ਇਸ ਤਰ੍ਹਾਂ ਹੈ ਜਿਵੇਂ ਅਸੀਂ ਮੁਖ ਰਾਹੀਂ ਉਹਦਾ ਅੰਮ੍ਰਿਤ ਜਲ ਪੀ ਰਹੇ ਹੋਈਏ। ਜੀ ਜੰਤ ਸਭ ਸੁਖ ਬਸੇ, ਸਭ ਕੈ ਮਨ ਲੋਚ। ਪਰ ਉਪਕਾਰ ਨਿਤ ਚਿਤਵਤੇ, ਨਾਹੀ ਕਛ ਪੋਚ। ਜਿਹੜੇ ਜੀਵ ਕਹਿੰਦੇ ਉਹਦਾ ਨਾਮ ਜਪਦੇ ਨੇ, ਸਦਾ ਸੁਖੀ ਵਸਦੇ ਨੇ, ਉਹਨਾਂ ਦੇ ਮਨ ਵਿੱਚ ਉਹਦੇ ਦੀਦਾਰ ਦੀ ਤਾਂਘ ਰਹਿੰਦੀ ਹੈ। ਉਹ ਸਦਾ ਦੂਜਿਆਂ ਦਾ ਭਲਾ ਕਰਨਾ ਲੋਚਦੇ ਨੇ ਤੇ ਉਹਨਾਂ ਨੂੰ ਵਿਕਾਰਾਂ ਦੀ ਮੈਲ ਨਹੀਂ ਲੱਗਦੀ ਹੈਗੀ। ਧੰਨ ਸੋ ਥਾਨ ਬਸੰਤ ਤਨ, ਜਹ ਜਪੀਐ ਨਾਮ। ਕਥਾ ਕੀਰਤਨ ਹਰ ਅਤ ਕਨਾ, ਸੁਖ ਸਹਿਜ ਬਿਸਰਾਮ। ਜਿੱਥੇ ਕਹਿੰਦੇ ਉਸ ਪਰਮੇਸ਼ਰ ਦਾ ਨਾਮ ਜਪਿਆ ਜਾ ਰਿਹਾ, ਸਾਧ ਸੰਗਤ, ਉਹ ਥਾਨ ਧੰਨ ਹੈ। ਕਹਿੰਦੇ ਧੰਨ ਨੇ ਉਹ ਜਿਹੜੇ ਉਹਦਾ ਨਾਮ ਜਪਦੇ ਨੇ। ਜਿੱਥੇ ਵੀ ਕਹਿੰਦੇ ਪਰਮੇਸ਼ਰ ਦੀ ਸਿਫਤ ਸਲਾਹ ਹੁੰਦੀ ਆ, ਕਥਾ ਕੀਰਤਨ ਹੁੰਦਾ, ਉਸ ਜਗ੍ਹਾ ਤੇ ਬਸਣ ਵਾਲਿਆਂ ਨੂੰ ਬੜਾ ਹੀ ਸੁੱਖ ਆਨੰਦ ਮਿਲਦਾ ਹੈ। ਮਨ ਤੇ ਕਦੇ ਨ ਵੀਸਰੈ ਅਨਾਥ ਕੋ ਨਾਥ। ਨਾਨਕ ਪ੍ਰਭ ਸਰਨਾਗਤੀ, ਜਾ ਕੈ ਸਭ ਕਿਛ ਹਾਥ।
ਕਹਿੰਦੇ ਉਹ ਪਰਮੇਸ਼ਰ ਜੋ ਅਨਾਥਾਂ ਦਾ ਨਾਥ ਹੈ, ਨਿਆਸਰਿਆਂ ਦਾ ਆਸਰਾ ਹੈ, ਉਹ ਸਾਡੇ ਚੇਤੇ ਤੋਂ ਕਦੇ ਵੀ ਨਾ ਭੁੱਲੇ। ਨਾਨਕ ਜੀ ਕਹਿੰਦੇ ਅਸੀਂ ਉਸ ਪਰਮੇਸ਼ਰ ਦੀ ਸ਼ਰਨ ਆਏ ਹਾਂ ਜਿਹਦੇ ਹੱਥ ਵਸ ਸਭ ਕਿਛ ਹੈ, ਸਭ ਕਿਛ ਉਹਦੇ ਹੱਥ ਵਸ ਹੈ। ਬਿਲਾਵਲ ਮਹੱਲਾ ਪੰਜਵਾਂ। ਜਿਨ ਤੂੰ ਬੰਦ ਕਰ ਛੋਡਿਆ, ਫੁਨ ਸੁਖ ਮੈਂ ਪਾਇਆ। ਸਦਾ ਸਿਮਰ ਚਰਨਾਰਬਿੰਦ ਸੀਤਲ ਹੋਤ ਆਇਆ। ਜੀਵਤਿਆਂ ਅਥਵਾ ਮੁਇਆਂ ਕਿਛ ਕਾਮ ਨ ਆਵੈ। ਜਿਨ ਇਹ ਰਚਨ ਰਚਾਇਆ, ਕੋ ਤਿਸ ਸਿਉ ਰੰਗ ਲਾਵੈ। ਰਹਾਉ। ਹਾਂਜੀ ਸੰਗਤ ਜੀ, ਗੁਰੂ ਅਰਜਨ ਪਾਤਸ਼ਾਹ ਕਹਿੰਦੇ ਨੇ ਕਿ ਹੇ ਜੀਵ, ਜਿਸ ਨੇ ਕਹਿੰਦੇ ਤੈਨੂੰ ਮਾਂ ਦੇ ਪੇਟ ਵਿੱਚ ਰੱਖਿਆ ਕਰਕੇ ਰੱਖਿਆ, ਫਿਰ ਬਾਅਦ ਵਿੱਚ ਤੈਨੂੰ ਉਹਨੇ ਕਹਿੰਦੇ ਬਾਹਰ ਜਗਤ ਵਿੱਚ ਸੁੱਖ ਆਰਾਮ ਦਿੱਤੇ, ਉਸ ਪਰਮੇਸ਼ਰ ਦੇ ਚਰਨ ਕਮਲਾਂ ਦਾ ਸਦਾ ਹੀ ਕਹਿੰਦੇ ਧਿਆਨ ਰੱਖ, ਤਾਂ ਤੇਰਾ ਹਿਰਦਾ ਸਦਾ ਹੀ ਸੀਤਲ ਰਹੇਗਾ। ਉਹ ਮਾਇਆ ਕਹਿੰਦੇ ਨਾ ਤਾਂ ਜੀਵਦਿਆਂ ਕੰਮ ਆਉਂਦੀ ਆ, ਨਾ ਮੋਇਆਂ ਕੰਮ ਆਉਂਦੀ ਆ, ਤੂੰ ਉਹਦਾ ਪਿੱਛਾ ਛੱਡ ਦੇ। ਜਿਸ ਪਰਮੇਸ਼ਰ ਨੇ ਕਹਿੰਦੇ ਇਹ ਰਚਨਾ ਰਚੀ ਆ ਸੰਸਾਰ ਦੀ, ਕੋਈ ਵਿਰਲੇ ਨੇ ਜਿਹੜੇ ਉਹਦੇ ਨਾਲ ਪ੍ਰੇਮ ਪਾਉਂਦੇ ਨੇ। ਵਾਹਿਗੁਰੂ ਜੀ, ਵਾਹਿਗੁਰੂ ਜੀ। ਰੇ ਪ੍ਰਾਣੀ ਉਸਨ ਸੀਤ ਕਰਤਾ ਕਰੈ, ਕਾਮ ਤੇ ਕਾਢੈ, ਕੀਰੀ ਤੇ ਹਸਤੀ ਕਰੈ, ਟੂਟਾ ਲੇ ਗਾਢੈ। ਕਹਿੰਦੇ ਉਹ ਪਰਮੇਸ਼ਰ ਹੀ ਜੀਵ ਨੂੰ ਵਿਕਾਰਾਂ ਦੀ ਤਪਸ਼ ਦਿੰਦਾ ਹੈ ਤੇ ਨਾਮ ਦੀ ਠੰਡਕ ਦਿੰਦਾ ਹੈ। ਵਿਕਾਰਾਂ ਦੀ ਗਰਮੀ ਤੋਂ ਵੀ ਕਹਿੰਦੇ ਉਹੀ ਆਪ ਕੱਢਦਾ ਹੈ। ਜੀਵ ਨੂੰ ਬਿਲਕੁਲ ਮਾੜੀ ਹਾਲਤ ਤੋਂ ਬਹੁਤ ਉੱਚੀ ਹਾਲਤ ਵਾਲਾ ਬਣਾ ਦਿੰਦਾ ਹੈ। ਆਪ ਦਾ ਜੋ ਕਹਿੰਦੇ ਵਿਯੋਗ ਪਿਆ ਹੋਇਆ ਜੀਵ ਨਾਲੋਂ, ਆਪਦੇ ਨਾਲ ਮਿਲਾਪ ਵੀ ਜੀਵ ਦਾ ਪਰਮੇਸ਼ਰ ਹੀ ਕਰਾਉਂਦਾ ਹੈ। ਅੰਡਜ ਜੇਰਜ ਸੇਤਜ ਉਤਭੁਜਾ, ਪ੍ਰਭ ਕੀ ਇਹ ਕਿਰਤ। ਕਿਰਤ ਕਮਾਵਨ ਸਰਬ ਫਲ, ਰਵੀਐ ਹਰ ਨਿਰਤ। ਕਹਿੰਦੇ ਸੰਸਾਰ ਵਿੱਚ ਅੰਡੇ ਤੋਂ, ਜੇਰ ਤੋਂ, ਪਸੀਨੇ ਤੋਂ ਤੇ ਜਿਹੜੀ ਹੈਗੀ ਹੈ ਬਨਸਪਤੀ ਤੋਂ, ਇਹਦੇ 'ਚ ਕਹਿੰਦੇ ਪੈਦਾ ਹੋਣ ਵਾਲੇ ਜਿਹੜੇ ਜੀਵ ਨੇ ਉਹ ਪਰਮੇਸ਼ਰ ਆਪ ਹੀ ਬਣਾਉਂਦਾ ਹੈ। ਇਹ ਸਾਰੀ ਪਰਮੇਸ਼ਰ ਦੀ ਰਚਨਾ ਹੈ। ਜਿਹੜੇ ਫਿਰ ਕਹਿੰਦੇ ਉਸ ਪਰਮੇਸ਼ਰ ਦੇ ਨਾਮ ਦੇ ਵਿੱਚ ਮਨ ਲਾ ਕੇ ਰੱਖਦੇ ਨੇ, ਉਸ ਪਰਮੇਸ਼ਰ ਨਾਲ ਚਿੱਤ ਜੋੜ ਕੇ ਰੱਖਦੇ ਨੇ, ਇਹ ਕਿਰਤ ਕਰਦੇ ਨੇ, ਉਹ ਕਹਿੰਦੇ ਸਾਰੇ ਆਪਣੇ ਮਨੋਰਥ ਪੂਰੇ ਕਰ ਲੈਂਦੇ ਨੇ, ਕਾਰਜ ਰਾਸ ਕਰ ਲੈਂਦੇ ਨੇ।
ਹਮ ਤੇ ਕਛੂ ਨ ਹੋਵਨਾ ਸਰਣ ਪ੍ਰਭ ਸਾਧ, ਮੋਹ ਮਗਨ ਕੂਪ ਅੰਧ ਤੇ ਨਾਨਕ ਗੁਰ ਕਾਢ। ਫਿਰ ਨਾਨਕ ਜੀ ਕਹਿੰਦੇ ਨੇ, ਹੇ ਪਰਮੇਸ਼ਰ ਜੀ, ਸਾਡੇ ਤੋਂ ਆਪੇ ਤੋਂ ਕੁਛ ਨਹੀਂ ਸੰਵਰ ਸਕਦਾ, ਸਾਨੂੰ ਤੂੰ ਗੁਰੂ ਜਨਾਂ ਦੀ, ਸਾਧ ਜਨਾਂ ਦੀ ਸ਼ਰਨ ਵਿੱਚ ਪਾ, ਉਹ ਫਿਰ ਸਾਨੂੰ ਇਸ ਮਾਇਆ ਦੇ ਮੋਹ ਵਿੱਚੋਂ, ਅੰਧੇ ਖੂਹ ਵਿੱਚੋਂ, ਸੰਸਾਰ ਦੇ ਭਵਜਲ ਵਿੱਚੋਂ ਕੱਢ ਸਕਦੇ ਨੇ ਸੰਤ ਜਨ, ਗੁਰੂ ਜਨ। ਬਿਲਾਵਲ ਮਹੱਲਾ ਪੰਜਵਾਂ। ਖੋਜਤ ਖੋਜਤ ਮੈਂ ਫਿਰਾਂ ਖੋਜੋਂ ਬਨ ਥਾਨ, ਅਛਲ ਅਛੇਦ ਅਭੇਦ ਪ੍ਰਭ ਐਸੇ ਭਗਵਾਨ। ਕਬ ਦੇਖੂੰ ਪ੍ਰਭ ਆਪਣਾ ਆਤਮ ਕੈ ਰੰਗ, ਜਾਗਨ ਤੇ ਸੁਪਨਾ ਭਲਾ ਬਸੀਐ ਪ੍ਰਭ ਸੰਗ। ਰਹਾਉ। ਹਾਂਜੀ ਸੰਗਤ ਜੀ, ਪੰਚਮ ਪਾਤਸ਼ਾਹ ਕਹਿੰਦੇ ਨੇ ਕਿ ਮੈਂ ਪਰਮੇਸ਼ਰ ਨੂੰ ਭਾਲਦਾ ਭਾਲਦਾ ਬੜੀ ਜਗ੍ਹਾ 'ਤੇ ਫਿਰ ਰਿਹਾ, ਜੰਗਲਾਂ ਵਿੱਚ ਫਿਰ ਰਿਹਾ, ਇੱਧਰ ਉੱਧਰ ਫਿਰ ਰਿਹਾ, ਪਰ ਪਰਮੇਸ਼ਰ ਨਹੀਂ ਮਿਲ ਰਿਹਾ। ਕਹਿੰਦੇ ਪਰਮੇਸ਼ਰ ਜਿਹਨੂੰ ਮਾਇਆ ਛਲ ਨਹੀਂ ਸਕਦੀ, ਜੋ ਨਾਸ਼ ਨਹੀਂ ਹੋ ਸਕਦਾ, ਤੇ ਪਰਮੇਸ਼ਰ ਐਸਾ ਭਗਵਾਨ ਹੈ ਜਿਹਦਾ ਭੇਦ ਨਹੀਂ ਪਾਇਆ ਜਾ ਸਕਦਾ। ਕਹਿੰਦੇ ਮੈਂ ਕਦੋਂ ਆਪਣੇ ਹਿਰਦੇ ਦੇ ਪ੍ਰੇਮ ਵਿੱਚ ਵਸ ਕੇ ਉਸ ਪਰਮੇਸ਼ਰ ਦਾ ਦੀਦਾਰ ਕਰੂੰਗਾ? ਜੇ ਕਹਿੰਦੇ ਸੁਪਨੇ ਵਿੱਚ ਹੀ ਪਰਮੇਸ਼ਰ ਮੈਨੂੰ ਮਿਲ ਜਾਏ ਤਾਂ ਜਾਗਣ ਨਾਲੋਂ ਤੇ ਉਹ ਸੁਪਨਾ ਹੀ ਚੰਗਾ ਜਿਹਦੇ ਵਿੱਚ ਮੈਨੂੰ ਪਰਮੇਸ਼ਰ ਦਾ ਦੀਦਾਰ ਹੋ ਜਾਏ। ਬਰਨ ਆਸਰਮ ਸ਼ਾਸਤਰ ਸੁਨੋ ਦਰਸ਼ਨ ਕੀ ਪਿਆਸ, ਰੂਪ ਨ ਰੇਖ ਨ ਪੰਚ ਤਤ ਠਾਕੁਰ ਅਬਿਨਾਸ। ਕਹਿੰਦੇ ਮੈਂ ਚੌਹਾਂ ਵਰਨਾਂ ਤੇ ਚੌਹਾਂ ਆਸ਼ਰਮਾਂ ਦੇ ਸਾਰੇ ਧਰਮ ਨਿਭਾਉਂਦਾ, ਪਰ ਮੈਨੂੰ ਪਰਮੇਸ਼ਰ ਦੇ ਦਰਸ਼ਨ ਦੀ ਅਜੇ ਵੀ ਤਾਂਘ ਆ, ਦਰਸ਼ਨ ਨਹੀਂ ਹੋਏ। ਕਹਿੰਦੇ ਉਹ ਪਰਮੇਸ਼ਰ ਨਾ ਉਹਦੀ ਕੋਈ ਰੂਪ ਆ ਨਾ ਰੇਖਾ, ਉਹ ਸਾਡੇ ਵਾਂਗ ਪੰਜਾਂ ਤੱਤਾਂ ਤੋਂ ਵੀ ਨਹੀਂ ਬਣਿਆ ਤੇ ਉਹ ਕਦੇ ਨਾ ਨਾਸ਼ ਹੋਣ ਵਾਲਾ ਮਾਲਕ ਹੈ। ਉਹ ਸਰੂਪ ਸੰਤਨ ਕਹੇ ਵਿਰਲੇ ਜੋਗੀਸਰ, ਕਰ ਕਿਰਪਾ ਜਾ ਕੋ ਮਿਲੈ ਧੰਨ ਧੰਨ ਤੇ ਈਸਰ। ਕਹਿੰਦੇ ਪਰਮੇਸ਼ਰ ਦੇ ਇਸ ਸਰੂਪ ਬਾਰੇ ਕੋਈ ਵਿਰਲੇ ਜੋਗੀਸਰ ਦੱਸਦੇ ਨੇ। ਕਹਿੰਦੇ ਕਿਰਪਾ ਹੋਵੇ ਤੇਰੀ ਤਾਂ ਸਾਡਾ ਮੇਲ ਉਹਨਾਂ ਜੋਗੀਸਰਜ਼ ਨਾਲ ਹੋਵੇ ਜਿਹੜੇ ਤੇਰੇ ਬਾਰੇ ਇਹ ਕਥਾ ਦੱਸਦੇ ਨੇ। ਉਹ ਧੰਨ ਨੇ ਕਹਿੰਦੇ, ਧੰਨ ਨੇ ਕਹਿੰਦੇ ਪਰਮੇਸ਼ਰ ਜੀ ਜਿਹੜੇ ਤੇਰੇ ਬਾਰੇ ਜਾਣਦੇ ਨੇ।
ਸੋ ਅੰਤਰ ਸੋ ਬਾਹਰੇ ਬਿਨਸੇ ਤਹ ਭਰਮਾ, ਨਾਨਕ ਤਿਸ ਪ੍ਰਭ ਭੇਟਿਆ ਜਾ ਕੇ ਪੂਰਨ ਕਰਮਾ। ਕਹਿੰਦੇ ਉਹਨਾਂ ਤੋਂ ਪਤਾ ਲੱਗਦਾ ਕਿ ਪਰਮੇਸ਼ਰ ਜੀ ਤੂੰ ਸਾਡੇ ਅੰਦਰ ਵੀ ਐ, ਤੂੰ ਸਾਡੇ ਬਾਹਰ ਵੀ ਐ। ਜਿਨ੍ਹਾਂ ਦਾ ਮਿਲਾਪ ਤੇਰੇ ਨਾਲ ਹੋ ਗਿਆ, ਉਹਨਾਂ ਦੇ ਅੰਦਰੋਂ ਸਾਰਾ ਭਰਮ ਖਤਮ ਹੋ ਜਾਂਦਾ। ਪਰ ਨਾਨਕ ਜੀ ਕਹਿੰਦੇ ਨੇ ਤੇਰਾ ਮਿਲਾਪ ਉਹਨਾਂ ਨੂੰ ਹੁੰਦਾ ਜਿਨ੍ਹਾਂ ਦੇ ਵੱਡੇ ਕਰਮ ਨੇ, ਪੂਰੇ ਭਾਗ ਨੇ ਖੁੱਲ੍ਹਦੇ। ਬਿਲਾਵਲ ਮਹੱਲਾ ਪੰਜਵਾਂ। ਜੀ ਜੰਤ ਸੋ ਪ੍ਰਸੰਨ ਭਏ ਦੇਖ ਪ੍ਰਭ ਪ੍ਰਤਾਪ, ਕਰਜ ਉਤਾਰਿਆ ਸਤਿਗੁਰੂ ਕਰ ਆਹਰ ਆਪ। ਖਾਤ ਖਰਚਤ ਨਿਬਹਤ ਰਹੇ ਗੁਰ ਸ਼ਬਦ ਅਖੂਟ, ਪੂਰਨ ਭਈ ਸਮਗਰੀ ਕਬੂ ਨਹੀਂ ਟੂਟ। ਰਹਾਉ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਜਿਨ੍ਹਾਂ ਜੀਵਾਂ ਨੇ ਪਰਮੇਸ਼ਰ ਦੇ ਨਾਲ ਜਾਣ ਪਹਿਚਾਣ ਪਾ ਲਈ, ਪਰਮੇਸ਼ਰ ਦਾ ਪ੍ਰਤਾਪ ਦੇਖ ਕੇ ਅਚੰਭਤ ਹੋ ਗਏ, ਕਹਿੰਦੇ ਉਹ ਆਨੰਦਮਈ ਹੋ ਗਏ। ਕਹਿੰਦੇ ਇਹ ਵਿਧੀ ਸਤਿਗੁਰ ਨੇ ਬਣਾਈ, ਸਤਿਗੁਰ ਨੇ ਉਹਨਾਂ ਦੇ ਸਿਰ ਤੋਂ ਉਹਨਾਂ ਦੇ ਪਾਪਾਂ ਦਾ ਕਰਜ਼ਾ ਲਾਹ ਦਿੱਤਾ। ਸਤਿਗੁਰ ਦੇ ਸ਼ਬਦ ਰਾਹੀਂ ਉਹ ਜੀਵ ਪਰਮੇਸ਼ਰ ਦਾ ਨਾਮ ਜਪਦੇ ਨੇ ਤੇ ਦੂਜਿਆਂ ਨੂੰ ਜਪਾਉਂਦੇ ਨੇ, ਤੇ ਇਸ ਨਾਮ ਦੀ ਕਮਾਈ ਵਿੱਚ ਕਦੇ ਘਾਟਾ ਨਹੀਂ ਪੈਂਦਾ। ਸਾਧ ਸੰਗਤ ਵਿੱਚ ਇਹ ਜਿਹੜਾ ਬਖਸ਼ਿਸ਼ਾਂ ਹੁੰਦੀਆਂ ਨੇ ਨਾਮ ਦੀਆਂ, ਉਹਦੇ ਵਿੱਚ ਕਦੇ ਤੋਟ ਨਹੀਂ ਆਉਂਦੀ ਹੈ, ਕਦੇ ਕੋਈ ਕਮੀ ਨਹੀਂ ਆਉਂਦੀ ਹੈ। ਸਾਧ ਸੰਗ ਆਰਾਧਨਾ ਹਰ ਨਿਧ ਅਪਾਰ, ਧਰਮ ਅਰਥ ਅਰ ਕਾਮ ਮੋਖ ਦੇਤੇ ਨਹੀਂ ਬਾਰ। ਕਹਿੰਦੇ ਉਹ ਪਰਮੇਸ਼ਰ ਜੋ ਅਪਰੰਪਰ ਹੈ, ਜੋ ਸਾਰੇ ਖਜ਼ਾਨਿਆਂ ਦਾ ਖਜ਼ਾਨਾ ਹੈ, ਉਹਨੂੰ ਕਹਿੰਦੇ ਸਾਧ ਸੰਗਤ ਦੇ ਵਿੱਚ ਜਪੀਏ। ਫਿਰ ਕਹਿੰਦੇ ਜਿਹੜੇ ਸੰਸਾਰ ਦੇ ਚਾਰ ਪਦਾਰਥ ਨੇ, ਧਰਮ, ਅਰਥ, ਅਰ ਕਾਮ, ਮੋਖ, ਇਹਨਾਂ ਨੂੰ ਦਿੰਦਿਆਂ ਪਰਮੇਸ਼ਰ ਚਿਰ ਨਹੀਂ ਲਾਉਂਦਾ ਜੀਵ ਨੂੰ। ਜਿਹੜੇ ਉਹਦਾ ਨਾਮ ਜਪਦੇ ਨੇ, ਉਹਦੀ ਸਿਫਤ ਸਲਾਹ ਕਰਦੇ ਨੇ, ਉਹਦੇ ਸੇਵਕ ਬਣ ਜਾਂਦੇ ਨੇ। ਭਗਤ ਅਰਾਧੈ ਏਕ ਰੰਗ ਗੋਬਿੰਦ ਗੋਪਾਲ, RAM ਨਾਮ ਧਨ ਸੰਚਿਆ ਜਾ ਕਾ ਨਹੀਂ ਸੁਮਾਰ। ਕਹਿੰਦੇ ਜਿਹੜੇ ਪਰਮੇਸ਼ਰ ਦੇ ਭਗਤ ਜਨ ਨੇ, ਉਹ ਪ੍ਰੇਮ ਰੰਗ ਦੇ ਵਿੱਚ ਉਹਨੂੰ ਜਪਦੇ ਨੇ, ਉਹਨੂੰ ਚੇਤੇ 'ਚ ਵਸਾਉਂਦੇ ਨੇ। ਫਿਰ ਕਹਿੰਦੇ ਜਿਹੜਾ ਤੇਰਾ ਨਾਮ ਧਨ ਉਹ ਇਕੱਠਾ ਕਰ ਲੈਂਦੇ ਨੇ, ਉਹ ਬੇਅੰਤ ਆ, ਉਹਦਾ ਅੰਤ ਨਹੀਂ ਪਾਇਆ ਜਾਂਦਾ। ਸਰਨ ਪਰੇ ਪ੍ਰਭ ਤੇਰੀਆ ਪ੍ਰਭ ਕੀ ਵਡਿਆਈ, ਨਾਨਕ ਅੰਤ ਨ ਪਾਈਐ ਬੇਅੰਤ ਗੁਸਾਈ।
ਕਹਿੰਦੇ ਹੇ ਪਰਮੇਸ਼ਰ ਜੀ, ਜੋ ਤੇਰੀ ਸ਼ਰਨ ਪੈਂਦੇ ਨੇ ਉਹ ਤੇਰੀ ਵਡਿਆਈ ਆ ਉਹਨਾਂ ਨੂੰ ਦਿੱਤੀ ਹੋਈ। ਨਾਨਕ ਜੀ ਕਹਿੰਦੇ ਨੇ ਪਰਮੇਸ਼ਰ ਬੇਅੰਤ ਹੈ, ਉਹਦੇ ਗੁਣਾਂ ਦਾ ਅੰਤ ਨਹੀਂ ਪਾਇਆ ਜਾ ਸਕਦਾ। ਬਿਲਾਵਲ ਮਹੱਲਾ ਪੰਜਵਾਂ। ਸਿਮਰ ਸਿਮਰ ਪੂਰਨ ਪ੍ਰਭੂ ਕਾਰਜ ਪੈ ਰਾਸ। ਕਰਤਾਰਪੁਰ ਕਰਤਾ ਵਸੈ ਸੰਤਨ ਕੇ ਪਾਸ। ਰਹਾਉ। ਸਿਮਰ ਸਿਮਰ ਪੂਰਨ ਪ੍ਰਭੂ ਕਾਰਜ ਪੈ ਰਾਸ। ਕਰਤਾਰਪੁਰ ਕਰਤਾ ਵਸੈ ਸੰਤਨ ਕੈ ਪਾਸ। ਰਹਾਉ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਜਿਹੜੇ ਜੀਵ ਪਰਮੇਸ਼ਰ ਦਾ ਨਾਮ ਜਪਦੇ ਨੇ ਉਹਨਾਂ ਦੇ ਸਾਰੇ ਕਾਰਜ ਸਫਲ ਹੋ ਜਾਂਦੇ ਨੇ। ਕਹਿੰਦੇ ਸਾਧ ਸੰਗਤ ਦੇ ਵਿੱਚ ਉਹ ਪਰਮੇਸ਼ਰ ਸੰਤ ਜਨਾਂ ਦੇ ਅੰਗ ਸੰਗ ਆਪ ਵਸਦਾ ਹੈ। ਕਰਤਾਰਪੁਰ ਕਰਤਾਰ ਦਾ ਸਥਾਨ, ਸਾਧ ਸੰਗਤ ਜਿੱਥੇ ਉਹਦਾ ਨਾਮ ਜਪ ਹੁੰਦਾ। ਬਿਗਨ ਨ ਕੋ ਲਾਗਤਾ ਗੁਰ ਪੈ ਅਰਦਾਸ। ਰਖਵਾਲਾ ਗੋਬਿੰਦ ਰਾਏ ਭਗਤਨ ਕੀ ਰਾਸ। ਜਿਹੜੇ ਜੀਵ ਕਹਿੰਦੇ ਗੁਰੂ ਦੇ ਅੱਗੇ ਅਰਦਾਸ ਕਰਦੇ ਨੇ ਉਹਨਾਂ ਦੇ ਜੀਵਨ 'ਚ ਕੋਈ ਰੁਕਾਵਟਾਂ ਨਹੀਂ ਆਉਂਦੀਆਂ। ਕਹਿੰਦੇ ਪਰਮੇਸ਼ਰ ਆਪ ਆਪਣੇ ਭਗਤਾਂ ਦਾ ਰਖਵਾਲਾ ਹੈ, ਭਗਤਾਂ ਦਾ ਸਰਮਾਇਆ ਹੈ। ਤੋਟ ਨ ਆਵੈ ਕਦੇ ਮੂਲ ਪੂਰਨ ਭੰਡਾਰ। ਚਰਨ ਕਮਲ ਮਨ ਤਨ ਬਸੇ ਪ੍ਰਭ ਅਗੰਮ ਅਪਾਰ। ਜਿਨ੍ਹਾਂ ਦੇ ਕਹਿੰਦੇ ਮਨ ਤੇ ਹਿਰਦੇ ਵਿੱਚ ਪਰਮੇਸ਼ਰ ਦੇ ਕਮਲ ਵਰਗੇ ਚਰਨ ਵਸ ਜਾਂਦੇ ਨੇ, ਉਹ ਪਰਮੇਸ਼ਰ ਜੋ ਅਪਰੰਪਰ ਹੈ, ਜਿਹਦੇ ਤੱਕ ਸਾਡੀ ਪਹੁੰਚ ਨਹੀਂ ਹੋ ਸਕਦੀ, ਉਹਨਾਂ ਨੂੰ ਕਦੇ ਕਹਿੰਦੇ ਬਖਸ਼ਿਸ਼ਾਂ ਦੀ ਤੋਟ ਨਹੀਂ ਆਉਂਦੀ। ਪਰਮੇਸ਼ਰ ਦੇ ਨਾਮ ਦੇ ਭੰਡਾਰੇ ਉੱਥੇ ਭਰੇ ਰਹਿੰਦੇ ਨੇ, ਬਖਸ਼ਿਸ਼ਾਂ ਹੁੰਦੀਆਂ ਰਹਿੰਦੀਆਂ ਨੇ। ਬਸਤ ਕਮਾਵਤ ਸਭ ਸੁਖੀ ਕਿਛ ਊਨ ਨ ਦੀਸੈ। ਸੰਤ ਪ੍ਰਸਾਦ ਭੇਟੇ ਪ੍ਰਭੂ ਪੂਰਨ ਜਗਦੀਸੈ। ਜਿਨ੍ਹਾਂ ਜੀਵਾਂ ਨੇ ਕਹਿੰਦੇ ਸੰਤਾਂ ਦੀ ਕਿਰਪਾ ਦੇ ਨਾਲ ਪਰਮੇਸ਼ਰ ਨਾਲ ਮਿਲਾਪ ਪਾ ਲਿਆ, ਉਹ ਸਦਾ ਸੁਖੀ ਵਸਦੇ ਨੇ, ਉਹਨਾਂ ਨੂੰ ਕਿਸੇ ਚੀਜ਼ ਦੀ ਕਮੀ ਨਹੀਂ ਆਉਂਦੀ। ਜੈ ਜੈਕਾਰ ਸਭੈ ਕਰੈ ਸਚ ਥਾਨ ਸੁਹਾਇਆ। ਜਪ ਨਾਨਕ ਨਾਮ ਨਿਧਾਨ ਸੁਖ ਪੂਰਾ ਗੁਰ ਪਾਇਆ।
ਜਿਨ੍ਹਾਂ ਨੇ ਕਹਿੰਦੇ ਨਾਮ ਦੇ ਖਜ਼ਾਨੇ ਪਰਮੇਸ਼ਰ ਦਾ ਨਾਮ ਜਪਿਆ, ਉਹਨਾਂ ਨੇ ਸੁੱਖ ਪਾ ਲਿਆ ਤੇ ਉਹਨਾਂ ਨੂੰ ਗੁਰੂ ਦਾ ਮਿਲਾਪ ਹੋ ਗਿਆ। ਸਾਰੇ ਜੀਵ ਉਹਨਾਂ ਦੀ ਸ਼ੋਭਾ ਕਰਦੇ ਨੇ। ਉਹ ਸਥਾਨ ਜਿੱਥੇ ਪਰਮੇਸ਼ਰ ਦਾ ਨਾਮ ਜਪਿਆ ਜਾਂਦਾ, ਉਹ ਸਦਾ ਹੀ ਸੋਹਣਾ ਹੈ, ਉਹ ਸਦਾ ਦੇ ਰਹਿਣ ਵਾਲਾ ਹੈ। ਸਾਧ ਸੰਗਤ, ਸਤ ਸੰਗ। ਬਿਲਾਵਲ ਮਹੱਲਾ ਪੰਜਵਾਂ। ਹਰ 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 ਆਰਾਧੀਐ ਹੋਈਐ ਆਰੋਗ। ਰਾਮਚੰਦ ਕੀ ਲਸਟਕਾ ਜਿਨ ਮਾਰਿਆ ਰੋਗ। ਰਹਾਉ। ਹਾਂਜੀ ਸੰਗਤ ਜੀ, ਪਾਤਸ਼ਾਹ ਕਹਿੰਦੇ ਨੇ ਉਹ ਪਰਮੇਸ਼ਰ ਦਾ ਨਾਮ ਜਪਿਆਂ ਜੀਵ ਅਰੋਗ ਹੋ ਜਾਂਦੇ ਨੇ, ਰੋਗ ਮੁਕਤ ਹੋ ਜਾਂਦੇ ਨੇ, ਰੋਗਾਂ ਨੂੰ ਸਹਿਣ ਦੀ ਸਮਰੱਥਾ ਆ ਜਾਂਦੀ ਆ। ਕਹਿੰਦੇ ਇਹ ਪਰਮੇਸ਼ਰ ਦਾ ਜਿਹੜਾ ਨਾਮ ਹੈ, ਜਿਸ ਤਰ੍ਹਾਂ ਰਾਮਚੰਦ ਦੀ ਸੋਟੀ ਤੋਂ ਸਭ ਡਰਦੇ ਸੀ, ਇਸ ਤਰ੍ਹਾਂ ਜੋ ਪਰਮੇਸ਼ਰ ਦਾ ਨਾਮ ਹੈ, ਇਹਦੇ ਤੋਂ ਸਾਰੇ ਰੋਗ ਭੱਜ ਜਾਂਦੇ ਨੇ। ਕੋਈ ਰੋਗ ਨਹੀਂ ਟਿਕਦਾ ਨਾਮ ਦੇ ਅੱਗੇ। ਗੁਰ ਪੂਰਾ ਹਰ ਜਾਪੀਐ ਨਿਤ ਕੀਚੈ ਭੋਗ। ਸਾਧ ਸੰਗਤ ਕੈ ਵਾਰਣੈ ਮਿਲਿਆ ਸੰਜੋਗ। ਜਦੋਂ ਕਹਿੰਦੇ ਗੁਰੂ ਦੀ ਸੰਗਤ ਵਿੱਚ ਪਰਮੇਸ਼ਰ ਦਾ ਨਾਮ ਜਪਿਆ ਜਾਂਦਾ ਤਾਂ ਉਹ ਜੀਵ ਸਦਾ ਹੀ ਆਨੰਦ ਵਿੱਚ ਰਹਿੰਦੇ ਨੇ। ਕਹਿੰਦੇ ਮੈਂ ਸਾਧ ਸੰਗਤ ਤੋਂ ਵਾਰਨੇ ਜਾਵਾਂ ਜਿਸ ਦੇ ਸਦਕਾ ਪਰਮੇਸ਼ਰ ਦੇ ਨਾਲ ਮਿਲਾਪ ਹੋ ਗਿਆ। ਜਿਸ ਸਿਮਰਤ ਸੁਖ ਪਾਈਐ ਬਿਨਸੈ ਬਿਯੋਗ। ਨਾਨਕ ਪ੍ਰਭ ਸਰਣਾਗਤੀ ਕਰਨ ਕਾਰਨ ਜੋਗ। ਨਾਨਕ ਜੀ ਕਹਿੰਦੇ ਨੇ ਉਹ ਪਰਮੇਸ਼ਰ ਜਿਹਦਾ ਸਿਮਰਨ ਕਰਿਆ ਸਾਰੇ ਸੁੱਖ ਮਿਲਦੇ ਨੇ ਤੇ ਉਹਦੇ ਨਾਲੋਂ ਵਿਛੋੜਾ ਖਤਮ ਹੋ ਜਾਂਦਾ। ਕਹਿੰਦੇ ਅਸੀਂ ਉਸ ਦੀ ਸ਼ਰਨ ਆਏ ਹਾਂ, ਉਹ ਪਰਮੇਸ਼ਰ ਜੋ ਸਭ ਕੁਛ ਕਰਨ ਕਾਰਨ ਸਮਰੱਥ ਹੈ। ਸੰਸਾਰ ਵਿੱਚ ਸਭ ਕੁਛ ਉਸ ਪਰਮੇਸ਼ਰ ਦਾ ਕੀਤਾ ਕਰਾਇਆ ਹੋ ਰਿਹਾ। ਕਹਿੰਦੇ ਅਸੀਂ ਉਹਦੀ ਸ਼ਰਨ ਪਏ ਹਾਂ। ਹਾਂਜੀ ਸੰਗਤ ਜੀ, ਇੰਨੀਆਂ ਵਿਚਾਰਾਂ ਪ੍ਰਵਾਨ ਕਰਨੀਆਂ ਜੀ। ਵਿਚਾਰਾਂ ਦੀ ਸਾਂਝ ਪਾਉਂਦਿਆਂ ਹੋਈਆਂ ਅਨੇਕਾਂ ਅਨੇਕਾਂ ਗਲਤੀਆਂ ਬਖਸ਼ਣੀਆਂ ਜੀ। ਸਤਿਗੁਰੂ ਜੀ, ਪਰਮੇਸ਼ਰ ਜੀ, ਆਪ ਦੀ ਧੁਰ ਕੀ ਬਾਣੀ ਦੀ ਵਿਚਾਰ ਕਰਦਿਆਂ, ਬਾਣੀ ਪੜ੍ਹਦਿਆਂ ਹੋਈਆਂ ਬੇਅੰਤ ਬੇਅੰਤ ਗਲਤੀਆਂ ਇਸ ਬੱਚੀ ਨੂੰ ਅਣਜਾਣ ਸਮਝ ਕੇ ਬਖਸ਼ਣੀਆਂ ਜੀ। ਅੱਗੇ ਤੋਂ ਸੁਮੱਤ ਦੇਣੀ ਸਤਿਗੁਰੂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।